ਇੰਨੇ ਦਿਨਾਂ ਬਾਅਦ ਘਰ ਆਈ ਆ, ਘਰ ਵੱਢਣ ਖਾਣ ਪੈਣ ਡਿਆ ਵਾ, ਜੀ ਨਹੀਂ ਲੱਗਣ ਡਿਆ। ਕੀ ਕਰਾਂ? ਇੱਕ ਤੇ ਮੈਨੂੰ ਗੁਰਜਿੰਦਰ ਨੇ ਕਹਿਤਾ ਵਾ ਕਿ ਤੂੰ ਜੀਵਨ ਵੱਲ ਨਹੀਂ ਜਾਣਾ, ਜੇ ਗਈ ਮੈਨੂੰ ਪਤਾ ਲੱਗ ਗਿਆ ਤੇ ਮੈਂ ਤੈਨੂੰ ਛੱਡਣਾ ਨਹੀਂ ਆ। ਕਰਾਂ ਤੇ ਕਰਾਂ ਕੀ ਹੁਣ, ਜਾ ਵੀ ਨਹੀਂ ਸਕਦੀ। ਚੱਲ ਮਨਾ ਕਰਨਾ ਕੀ ਆ, ਵਿਹਲੀ ਹੈਗੀ ਆ ਹੁਣ, ਘੜੀ ਲੰਮੇ ਪੈ ਜੰਨੀ ਇੱਥੇ, ਛਾਂ ਹੀ ਆ ਜੇ ਤੇ ਬੱਦਲ ਹੋਇਆ ਵਾ। ਕੀ ਕਰਾਂ, ਟਾਈਮ ਪਾਸ ਤੇ ਕਰਨਾ ਹੀ ਆ ਫਿਰ ਹੁਣ। ਹਾਂ।
ਹਾਏ ਹਾਏ, ਪ੍ਰਭ ਪਤਾ ਨਹੀਂ ਆਈ ਆ ਕਿ ਨਹੀਂ ਆਈ। ਅੰਤਰਾ ਮੇਰੇ ਤੇ ਢਿੱਡ ਵਿੱਚ ਵਲੇਟ ਫਿਰਨ ਡਏ ਆ। ਬੰਦਾ ਆਪਣਾ ਦੁੱਖ ਸੁੱਖ ਕਿਸੇ ਨਾਲ ਕਰੇ, ਕਿਤੇ ਗੱਲ ਬਾਹਰ ਕੱਢੇ ਤੇ ਬੰਦਾ ਹੌਲਾ ਹੋ ਜਾਂਦਾ ਵਾ। ਮੈਂ ਤੇ ਗੁੰਮ ਹੋ ਹੋ ਕੇ ਹੀ ਮਰ ਚੱਲੀ ਆ। ਏਦਾਂ ਕਰਦੀ ਆ, ਉਹਦੇ ਘਰ ਜਾ ਕੇ ਆਉਣੀ ਆ। ਪ੍ਰਭ ਭੈਣ,
ਲੈ ਜੀਵਨ ਭੈਣ ਆਈ ਆ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਵਾ? ਆ ਜਾ ਬਹਿ ਜਾ।
ਹਾਲ ਹੂਲ ਕਾਦੇ ਆ?
ਹੂੰ।
ਪਹਿਲਾਂ ਮੈਨੂੰ ਇਹ ਦੱਸ ਵੀ ਤੂੰ ਗਈ ਕਿੱਥੇ ਸੀਗੀ?
ਲੈ ਦੱਸ, ਜਾਣਾ ਕਿੱਥੇ ਖੜੀ ਐ ਮੈਂ? ਮੇਰੀ ਭੈਣ ਦੇ ਨਾ ਮੁੰਡੇ ਦਾ ਹੋਇਆ ਸੀ ਘਰ, ਉਹਦੇ ਨਾ ਧੀਮਾਨ ਕੀਤਾ, ਉੱਥੇ ਰਹੀ ਫਿਰ ਮੈਂ 3-4 ਦਿਨ।
ਅੱਛਾ,
ਆਉਣ ਨਹੀਂ ਦਿੰਦੇ, ਆਂਦੇ ਕੀ ਕਰਨਾ ਜਾ ਕੇ ਤੂੰ। ਤੇ ਮੈਂ ਵੀ ਸੋਚਿਆ ਵਿਹਲੀ ਹੈਗੀ ਆ, ਚੱਲ ਮਨਾ 3-4 ਦਿਨ ਕੱਢ ਜਾਂਦੀ ਇੱਥੇ। ਤੇ ਹੁਣ ਆਈ ਆ ਜੇ ਮੈਂ, ਤੇ ਮੇਰਾ ਜੀ ਨਹੀਂ ਲੱਗਣ ਡਿਆ ਘਰ, ਤੇ ਮੇਰਾ ਬੜਾ ਹੀ ਜੀ ਕਰਨ ਡਿਆ ਸੀ ਮੈਂ ਹੋ ਕੇ ਆਉਂਦੀ ਉਧਰੋਂ। ਫੇਰ ਮੈਂ ਲੋਕਾਂ ਕਹਿਣਾ ਜੇ ਹੁਣੇ ਬੈਗ ਚੁੱਕ ਕੇ ਤੁਰੀ ਆਉਂਦੀ ਆ ਤੇ ਹੁਣੇ ਮੂੰਹ ਚੁੱਕ ਕੇ ਫੇਰ ਉਧਰ ਤੁਰ ਪਈ ਆ। ਮੈਂ ਘੜੀ ਲੰਮੇ ਪੈ ਗਈ, ਚੱਲ ਮੈਂ ਘੜੀ ਰੈਸਟ ਕਰਕੇ ਫੇਰ ਜਾਊਂਗੀ।
ਮੇਰੀ ਗੱਲ ਸੁਣ, ਸਾਹ ਲੈ ਲਾ, ਮੇਰੇ ਬਾਰੇ ਵੀ ਪੁੱਛ ਲਾ।
ਹਾਂ।
ਹੈਂ, ਕਿੱਦਾਂ ਕੀ ਆ?
ਸੁਣਾ ਫਿਰ ਕਿੱਦਾਂ ਵਾ? ਹੂੰ।
ਬੰਦਾ ਇੱਕ ਦਿਨ ਜਾਵੇ, ਬੰਦਾ ਅਗਲੇ ਦਿਨ ਵਾਪਸ ਆ ਜੇ। ਹੁਣ ਢਿੱਡ ਤੇ ਅੜੀਏ ਤੇਰੇ ਨਾਲ ਹੀ ਫੋਲਣਾ ਹੁੰਦਾ ਵਾ, ਹੋਰ ਫੋਲਾਂ ਵੀ ਕਿੱਥੇ ਮੈਂ?
ਲੈ ਆਹੋ, ਉਹ ਤੇ ਗੱਲ ਠੀਕ ਆ ਤੇਰੀ।
ਹੈਂ,
ਆਹ ਚੱਲ ਕੋਈ ਨਹੀਂ, ਹੁਣ ਮੈਂ ਆ ਹੀ ਗਈ ਆ, ਦੱਸ ਹੁਣ ਕੀ ਗੱਲ ਵਾ?
ਤੇਰੇ ਵੱਲ ਵੇਖ ਕੇ ਤਾਂ ਮੈਨੂੰ ਚਾਅ ਹੀ ਚੜ ਗਿਆ। ਹੈਂ, ਫੇਰ ਮੈਂ ਸੋਚਿਆ ਚੱਲ ਸ਼ੁਕਰ ਆ ਮਨਾ ਤੂੰ ਆ ਗਈ ਆ, ਹੁਣ ਆਪਣੀ ਭੜਾਸ ਤੇ ਕੱਢੂੰਗੀ ਤੇਰੇ ਨਾਲ ਮੈਂ।
ਹੂੰ। ਇਹ ਹੋਇਆ ਕੀ ਆ, ਗੱਲ ਤੇ ਦੱਸ ਮੈਨੂੰ।
ਨਹੀਂ ਗੱਲ ਕਾਹਦੀ ਦੱਸਣੀ ਆ, ਬੜੇ ਪਵਾੜੇ ਪੈ ਗਏ ਇੱਥੇ।
ਲੈ ਕਾਹਦੇ ਪਵਾੜੇ ਪਏ ਆ?
ਜਿੱਦਾਂ ਤੂੰ ਮੈਨੂੰ ਕਿਹਾ ਸੀ ਨਾ ਕਿ ਸੱਸ ਬਣ, ਸੱਸਾਂ ਵਾਲੀ ਆਕੜ ਵਿਖਾਲ, ਮੈਂ ਉਦਾਂ ਹੀ ਕੀਤਾ।
ਹਾਂ। ਆਹੋ ਆਹੋ। ਅੱਛਾ।
ਇੱਕ ਦਿਨ ਮੈਂ ਹੋਈ ਦਿਵਾਲੇ, ਫਿਰ ਮੈਂ ਲਾ ਝਾੜੂ ਜਰਾ ਕੁ, ਤੂੰ ਝਾੜੂ ਕਿਉਂ ਨੀ ਲਾਉਂਦੀ?
ਹੂੰ। ਵਧੀਆ ਕੀਤਾ ਵੇ।
ਤੇ ਉਧਰ ਵੀ ਮਨਜਿੰਦਰ ਮੇਰੇ ਹੱਥੀਂ ਪੈਣ ਤੱਕ ਗਿਆ, ਉਹ ਗੱਲ ਦਾ ਤਾਂ ਤੈਨੂੰ ਪਤਾ ਹੀ ਆ।
ਆਹੋ, ਉਹ ਤੂੰ ਦੱਸਿਆ ਸੀ ਮੈਨੂੰ।
ਹੈਂ, ਤੇ ਭੈਣਾ ਮੁੜ ਕੇ ਕੀ ਹੋਇਆ, ਇੱਕ ਦਿਨ ਮੈਂ ਕਿਹਾ ਕਿ ਅੰਦਰ ਸਾਰਾ ਦਿਨ ਵੜ ਕੇ ਬੈਠੀ ਰਹਿੰਦੀ ਆ, ਆਟਾ ਤੇ ਇੱਕ ਹੱਥ ਨਾਲ ਹੀ ਗੁੰਨਣਾ ਵਾ।
ਹਾਂ। ਹੂੰ। ਹੂੰ। ਆਹੋ।
ਤੂੰ ਦੱਸਿਆ ਜੂਹੀ ਮੈਨੂੰ, ਮੈਂ ਲੈ ਗਈ ਬਾਹੋਂ ਫੜ ਕੇ, ਮੈਂ ਕਿਹਾ ਚੱਲ ਗੁੰਨ ਆਟਾ।
ਆਹੋ। ਅੱਛਾ। ਹੂੰ।
ਆਟਾ ਤੇ ਦਿੱਤਾ ਗੁੰਨ, ਪਤਾ ਨਹੀਂ ਵੀ ਸਨੀ ਨੂੰ ਕਿੱਥੋਂ ਪਤਾ ਲੱਗ ਗਿਆ।
ਅੱਛਾ। ਹਾਂ ਹਾਏ।
ਉਹ ਤੇ ਭੈਣ ਬਾਂਹ ਫੜ ਕੇ ਲੈ ਗਿਆ, ਆਂਦਾ ਮੈਂ ਰਹਿਣ ਹੀ ਨੀ ਦੇਣਾ ਇੱਥੇ ਇਹਨੂੰ, ਆਹੋ ਆਪਾਂ ਚਲੀ ਜਾਣਾ ਘਰ ਛੱਡ ਕੇ।
ਅੱਛਾ। ਹਾਂ। ਅੱਛਾ।
ਆਹੋ, ਤੇ ਅਜੇ ਧੂਈ ਆਉਣ ਡਿਆ ਸੀ ਬਾਹਰ ਤੇ ਗਾੜੀ ਮਿਲ ਪਿਆ ਉਹਦਾ ਪਿਓ, ਉਹ ਇਹਨੂੰ ਲੈ ਗਿਆ।
ਹੂੰ।
ਤੇ ਭੈਣ ਮੇਰੀ ਨੂੰਹ ਦੇ ਸਾਹਮਣੇ ਆਹ ਬੇਇੱਜ਼ਤੀ ਕੀਤੀ, ਆਹ ਬੇਇੱਜ਼ਤੀ ਕੀਤੀ, ਤੈਨੂੰ ਮੈਂ ਕੀ ਦੱਸਾਂ।
ਲੈ ਦੱਸ, ਇੱਥੇ ਤਾਂ ਫੇਰ ਤੁਸੀਂ ਗਲਤ ਹੋ ਗਏ। ਮੇਰੀ ਗੱਲ ਸੁਣ ਭੋਲੀਏ, ਜੇ ਇਹ ਸਭ ਕੁਝ ਹੋ ਗਿਆ ਸੀਗਾ, ਉਹਨੇ ਬਾਹੋਂ ਫੜ ਲਈ ਤੇ ਘਰੋਂ ਨਿਕਲਣ ਲੱਗੇ ਸੀ ਤੇ ਜਾਣ ਦਿੰਦੇ, ਕਿੱਥੇ ਜਾਣਾ ਸੀ ਉਹਨੇ ਦੱਸ ਹੈ? ਕੌਣ ਸੀ ਉਹਨਾਂ ਦਾ ਹੋਰ? ਸਹੁਰੇ ਉਹਦੇ ਕੱਖ ਨਾ, ਹੋਰ ਕੋਈ ਰਿਸ਼ਤੇਦਾਰ ਉਹਦਾ ਨਾ ਹੈ। ਰਹਿ ਖਹਿ ਕੇ 2-4 ਦਿਨ ਕਿਤੇ ਗੁਰਦੁਆਰੇ ਰਹਿ ਲੈਂਦੇ ਤੇ ਬਾਬਿਆਂ ਨੂੰ ਕਿੰਨੇ ਚਿਰ ਰੋਟੀ ਦੇਣੀ ਸੀਗੀ? ਉਹ ਵੀ ਤੇ ਵਿਹਲਿਆਂ ਨੂੰ ਨੀ ਦਿੰਦੇ, ਉਹ ਵੀ ਸੇਵਾ ਸੂਵਾ ਕਰੋ ਤੇ ਫਿਰ ਕਿਤੇ 2 ਦਿਨ ਖਵਾਲ ਦਿੰਦੇ ਆ। ਤੇ ਮੁੜ ਕੇ ਉਹਨੇ ਕਿੱਥੇ ਜਾਣਾ ਸੀਗਾ? ਫਿਰ ਮੂੰਹ ਚੁੱਕ ਕੇ ਘਰੇ ਆਉਣਾ ਸੀਗਾ। ਫੇਰ ਤੇ ਥੱਲੇ ਤੁਸੀਂ ਲੱਗ ਗਏ ਜੇ। ਆਹ ਬੜਾ ਮਾੜਾ ਕੰਮ ਕੀਤਾ ਤੁਸੀਂ ਜਿਹੜਾ ਰੋਕ ਲਿਆ ਫੇਰ ਉਹਨਾਂ ਨੂੰ। ਜਾਣ ਦਿੰਦੇ ਜਾਂਦੇ ਸੀ ਤੇ ਹੱਦ ਹੀ ਹੋਈ ਹੈ ਤੁਹਾਡੇ ਵਾਲੀ ਵੀ।
ਚੱਲ ਅੜੀਏ, ਮੇਰੀ ਗੱਲ ਸੁਣ, ਹੁਣ ਜੋ ਹੋਣਾ ਤੇ ਆ ਹੋ, ਹੁਣ ਮੈਨੂੰ ਕੋਈ ਨਵੀਂ ਸਕੀਮ ਦੇ। ਮੇਰਾ ਘਰ ਖਲੋਣ ਨੂੰ ਜੀ ਨਹੀਂ ਕਰਦਾ, ਸਾਰੇ ਬਿੱਟਰ ਬਿੱਟਰ ਵੇਖਦੇ ਮੇਰੇ ਵੱਲ।
ਲੈ ਦੱਸ, ਸਕੀਮਾਂ ਤੈਨੂੰ ਮੈਂ ਕੀ ਦਵਾਂ ਹੈਂ? ਆਪੇ ਕੀਤੇ ਕਰਾਏ ਤੇ ਪਾਣੀ ਆਪੇ ਫੇਰ ਲੈਨੇ ਆ। ਤੂੰ ਜੇ ਕੰਮ ਗੱਲ ਚੰਗੀ ਭਲੀ ਬਣ ਲੱਗਦੀ ਕਿਸੇ ਪਾਸੇ ਨੂੰ, ਉਹ ਫੇਰ ਉੱਥੇ ਕ ਮੋੜ ਕੇ ਤੂੰ ਉੱਥੇ ਕੀ ਲੈ ਆਉਣੀ ਆ? ਕੀ ਪਤਾ ਕੀ ਹੈ ਤੇਰਾ ਦਿਮਾਗ ਕਿੱਦਾਂ ਦਾ ਵਾ। ਜੇ ਕੱਢਣ ਲੱਗੀ ਘਰੋਂ ਤਾਂ ਚੱਜ ਨਾਲ ਕੱਢ ਕੇ ਦੱਸਦੀ ਹੈਂ, ਮੋੜ ਘੋੜ ਕੇ ਨਾ ਆਪੇ। ਹੁਣ ਫੇਰ ਗੱਲ ਥੱਲੇ ਤੂੰ ਹੀ ਆਈ ਆ।
ਕੱਲੀ ਥੋੜਾ ਨਿਕਲਦੀ ਆ, ਮੇਰਾ ਮੁੰਡਾ ਵੀ ਜਾਂਦਾ ਸੀ ਨਾਲ।
ਆਹ ਤੇ ਚੱਲ ਜਾਂਦਾ ਮੁੰਡਾ ਵੀ, ਮੁੰਡੇ ਲਈ ਕਿਹੜੇ ਪਰੌਂਠੇ ਪਕਾ ਕੇ ਰੱਖੇ ਉੱਥੇ ਗਾੜੀ ਕਿਸੇ ਨੇ? ਮੁੰਡੇ ਨੇ ਉਹ ਕੋਈ ਖਾਣਾ ਸੀ ਜੋ ਉਹਨੂੰ ਮਿਲਣਾ ਸੀਗਾ। ਤੇ ਨਾਲੇ ਕਿੰਨੇ ਰੋਟੀਆਂ ਦੇਣੀਆਂ, ਕਿੰਨੇ ਝੱਲਣਾ ਸੀ ਉਹਨਾਂ ਨੂੰ? ਜਾਂ ਤੇ ਹੁਣ ਸਹੁਰੇ ਇੰਨੇ ਜੋਗੇ ਵੀ ਚੱਲ ਉੱਥੇ ਰਹੀ ਜਾਣ ਡੇ ਆ ਹਨਾ, ਤੁਹਾਨੂੰ ਪਤਾ ਵਾ ਵੀ ਕੀ ਆ ਉੱਥੇ ਤੇ ਕਿੱਥੇ ਰਹਿਣਾ ਸੀਗਾ। ਇੱਥੇ ਹੀ ਆਉਣਾ ਸੀ ਉਹਨਾਂ ਨੇ, ਧੱਕੇ ਖਾ ਕੇ 2 ਦਿਨ। ਗਲਤੀ ਕੀਤੀ ਆ ਤੁਸੀਂ ਵੈਸੇ, ਤੁਹਾਨੂੰ ਮੈਂ ਦੱਸਾਂ ਇੱਕ ਗੱਲ। ਚੱਲ ਕੋਈ ਨਹੀਂ ਆ, ਫਿਕਰ ਨਾ ਕਰ, ਬਥੇਰੇ ਰਾਹ ਹੋਰ ਵਾ, ਕਿੰਨੇ ਕੁ ਦਿਨ ਵਾ। ਬਾਂਹ ਹੁਣ ਜਿਹੜੀ ਬੰਨੀ ਆ ਉਹ ਹੁਣ ਖਲਾਉਣੀ ਨਹੀਂ ਉਹਨੇ।
ਬਾਂਹ ਤੇ ਖੁੱਲ ਜਾਣੀ ਆ ਤਾਂ ਪਰ ਵਿਆਹ ਦਾ ਕੜਿੱਕਾ ਤੇ ਵਿੱਚੇ ਰਿਹਾ। ਜਿਹੜੇ ਸਿਆਪੇ ਨੇ ਕੀਤੇ ਵਿਆਹ ਦੇ ਕਰਕੇ, ਉਹ ਤੇ ਫੇਰ ਹਰੀ ਕਾਇਮ ਆ।
ਹੂੰ ਹੂੰ
ਹੁਣ ਤੇ ਤਿੰਨੇ ਰਲ ਗਏ ਆ, ਮੇਰੀ ਕਿਹਨੇ ਮੰਨਣੀ ਆ?
ਤੂੰ ਜਾਣਦੇ ਵਿਆਹ ਅੜੀਏ, ਤੂੰ ਕੀ ਕਰਨਾ ਵਿਆਹ ਚੋਂ? ਜਾਣਦੇ ਸਗੋਂ ਮੈਂ ਤਾਂ ਕਹਿੰਨੀ ਆ ਜਾਏ ਤੇ ਜਦੋਂ ਆਊਗੀ ਨਾ ਫੇਰ ਵੇਖੀ ਵੀ ਉਹ ਕੀ ਬੰਨ ਬਣਾ ਕੇ ਲਿਆਉਂਦੀ ਆ, ਤੇ ਫੇਰ ਚੰਗੀ ਤਰ੍ਹਾਂ ਭੰਨੀ ਉਹਨੂੰ, ਫੇਰ ਮਿਹਣੇ ਕਮੇਣੀ ਹੋਈ ਉਹਨਾਂ ਵੀ ਬੜਾ ਮੂੰਹ ਚੁੱਕਿਆ ਸੀ, ਹੱਥ ਚੁੱਕੀ ਸੀ, ਲੀੜੇ ਕੱਪੜੇ ਬਣਾਏ, ਸਭ ਕੁਝ ਕੀਤਾ ਹੈ। ਤੇ ਹੁਣ ਦੱਸ ਜੇ ਵਿਆਹ ਤੂੰ ਗਈ ਸੀ ਏਡੇ ਪਵਾੜੇ ਪਾ ਕੇ, ਤੇ ਹੁਣ ਕੀ ਉੱਥੇ ਤੇਰੇ ਪੇਕਿਆਂ ਨੇ ਬੰਨ ਬਣਾ ਕੇ ਤੈਨੂੰ ਤੋਰਿਆ ਵਾ ਹੈ? ਪੇਕਿਆਂ ਦਾ ਵਿਆਹ ਵਾ, ਮਾੜੀ ਮੋਟੀ ਗੱਲ ਤੇ ਨਹੀਂ ਆ। ਜਾਣਦੇ ਸਗੋਂ ਤੈਨੂੰ ਪਤਾ ਲੱਗੂਗਾ, ਨਾਲੇ ਉਹਨੂੰ ਪਤਾ ਲੱਗ ਜੂਗਾ। ਬਥੇਰੇ ਡਿੱਕੇ ਪਾ ਲਏ ਆ, ਐਡੇ ਡਿੱਕਿਆਂ 'ਚ ਜਾਣ ਡਈ ਤੇ ਨਿਕਲਦੇ ਉਹਨੂੰ, ਹੁਣ ਨਾ ਰੋਕੀ।
ਚੱਲ ਠੀਕ ਆ।
ਆਹ
ਕਿਤੇ ਨਾ ਇਹਦਾ ਪਿਓ ਨਾ ਵੇਖ ਲੈ ਮੈਨੂੰ ਇੱਧਰ, ਨਹੀਂ ਤਾਂ ਉਹਨੇ ਘਰ ਜਾਂਦੀ ਤੇ ਫਿਰ ਗਲ ਪੈ ਜਾਣਾ ਮੇਰੇ।
ਲੈ ਦੱਸ, ਇੱਧਰ ਉਹਨੂੰ ਰੋਕਦਾ ਵਾ?
ਨਹੀਂ, ਇੱਧਰ ਆਉਣਾ ਰੋਕਦਾ ਤਾਂ ਨਹੀਂਗਾ, ਪਰ ਇਹ ਆ ਵੀ ਹੁੰਦਾ ਹੀ ਆ ਨਾ ਵੀ ਜਾ ਕੇ ਕਿਤੇ ਗੱਲਾਂ ਨਾ ਕਰਦੀ ਹੋਵੇ ਆਪਣੇ ਘਰ ਦੀਆਂ।
ਹਾਂ ਲੈ ਉਹੀ ਗੱਲ ਫਿਰ ਨਿਆਣਿਆਂ ਵਾਲੀ ਆ ਹੈਂ। ਤੂੰ ਮੇਰੇ ਨਾਲ ਕੀ ਗੱਲਾਂ ਕਰਨੀਆਂ ਵਾ ਦੱਸ? ਇਹ ਤਾਂ ਆਂਢ ਗੁਆਂਢ ਝੱਟ ਪਤਾ ਲੱਗ ਜਾਂਦਾ ਜਦੋਂ ਇੰਨਾ ਰੌਲਾ ਰੱਪਾ ਪੈਂਦਾ ਹੋਵੇ। ਤੇ ਕੋਈ ਗੱਲ ਨਹੀਂ ਆ, ਜੇ ਪੁੱਛਣਗੇ ਤੇ ਕਹੀਂ ਮੈਨੂੰ ਕਿਹੜਾ ਕਿਸੇ ਗੱਲ ਦਾ ਪਤਾ ਵਾ। ਹੁਣ ਗੁਰਜਿੰਦਰ ਮੈਨੂੰ ਕੋਈ ਗੱਲ ਪੁੱਛੂਗਾ ਤੇ ਮੈਂ ਦੱਸਣਾ ਵਾ ਵੀ ਮੈਨੂੰ ਕਿਸੇ ਗੱਲ ਦਾ ਪਤਾ ਉਹਨਾਂ ਦੇ ਘਰ ਦੇ ਦਾ? ਮੈਂ ਤਾਂ ਸਾਫ਼ ਮੁੱਕਰ ਜਾਣਾ ਵਾ ਵੀ ਨਾ ਜੀ ਨਾ, ਮੈਨੂੰ ਨਹੀਂ ਪਤਾ। ਠੀਕ ਵਾ?
ਚਲੋ ਠੀਕ ਆ, ਚੰਗਾ ਫਿਰ ਮੈਂ ਜਾਨੀ, ਮੈਂ ਫੇਰ ਆਉਂਗੀ।
ਹਾਂ ਲੈ ਹੱਦ ਹੀ ਹੋ ਗਈ ਆ, ਏਦਾਂ ਹੀ ਆਉਂਦੀ ਤੂੰ ਕਾਹਲੇ ਪੈਰੀ।
ਏਦਾਂ ਕਰੀ, ਚੱਲ ਏਦਾਂ ਕਰੀ ਮੇਰੀ ਭੈਣ, ਤੂੰ ਫੇਰਾ ਮਾਰੀ ਹੁਣ, ਚੰਗਾ?
ਚੱਲ ਕੋਈ ਨਹੀਂ, ਆਉਂਗੀ ਮੈਂ।
ਆਹ ਤੇ ਕੋਈ ਨਵੀਂ ਸਕੀਮ ਸੋਚੀ।
ਕੋਈ ਨਹੀਂ ਕੋਈ ਨਹੀਂ ਆ, ਤੂੰ ਵਿਆਹ ਤੇ ਜਾਣ ਦੇ ਉਹਨੂੰ ਪਹਿਲਾਂ।
ਆਹ ਚੰਗਾ।
ਆਹੋ ਚੱਲ ਆਹ ਤਾਂ ਨਵੀਂ ਗੱਲ ਬਣ ਗਈ ਹੁਣ ਹੈਂ।
ਹੁਣ ਆਪੇ ਵਿਆਹ ਜਾਊਗੀ ਤੇ ਜਦੋਂ ਆਊਗੀ ਤੇ ਫੇਰ ਇਹਨੇ ਪਵਾੜਾ ਪਾਉਣਾ ਵਾ ਵੀ ਕੀ ਤੈਨੂੰ ਦੇ ਕੇ ਤੋਰਿਆ ਤੇਰੇ ਪੇਕਿਆਂ ਨੇ, ਤੇ ਲਿਆਉਣਾ ਉੱਥੋਂ ਕੀ ਉਹਨੇ, ਭੁੱਖੇ ਨੰਗੇ ਹੈਗੇ ਆ। ਉੱਥੇ ਕਿਹੜਾ ਮਾਂ ਪਿਓ ਉਹਦਾ ਵੀ ਜਿੰਨਾ ਮਾੜਾ ਮੋਟਾ ਲੀੜਾ ਕੱਪੜਾ ਬਣਾ ਕੇ ਤੋਰ ਦੇਣੀ ਆ, ਤੇ ਚਾਚੇ ਤਾਏ ਕਿੰਨੇ ਕੁ ਦਿੰਦੇ ਆ, ਇਹ ਮੈਨੂੰ ਪਤਾ ਵਾ ਤੇ ਉਹਨੂੰ ਪਤਾ ਵਾ। ਚੱਲ ਮਨਾ ਵੇਖੋ ਹੁਣ ਗਾੜੀ ਕੀ ਤਮਾਸ਼ਾ ਲੱਗਦਾ ਇਹਨੇ ਘਰ ਘੱਟ ਤੇ ਜੀਵਨ ਵੀ ਨਹੀਂ ਆ, ਹੁਣ ਤੇ ਚੰਗੀ ਝਾੜ ਪਾਊਗੀ ਉਹਨੂੰ ਜਦੋਂ ਆਊਗੀ। ਚੱਲ ਮੈਨੂੰ ਕੀ, ਮਨਾ ਰੈਸਟ ਕਰ ਤੂੰ ਫਿਰ ਘੜੀ, ਹਜੇ ਟਾਈਮ ਹੈਗਾ ਬਥੇਰਾ ਹੀ ਆ।
ਯਾਰ ਨਾ ਸੁੰਡੀ ਪੈ ਗਈ ਆ ਬਰਸਨ ਨੂੰ, ਹੈ ਇਹਨੇ ਛੱਡਿਆ ਕੱਖ ਨਹੀਂਗਾ। ਚੱਲ ਸੰਨੀ ਆਉਂਦਾ ਉਹਨੂੰ ਕਹਿਣਾ ਸਪਰੇਅ ਕਰ ਯਾਰ, ਇੱਕ ਲੌਂਗ ਹੋ ਜੂ ਮਾੜਾ ਪਤਲਾ।
ਡੈਡੀ ਕੀ ਵੇਖੀ ਜਾਂਦੇ ਜੀ?
ਸੰਨੀ ਉਹ ਪੁੱਤ ਆ ਵੇਖ ਆ ਸਿਰ ਹੀ ਖਾ ਗਏ ਸਾਰੇ ਆਵੇ ਉਹ ਭਬੂਤ ਕਰਨੇ ਜੇ।
ਆਹ ਮੈਂ ਵੀ ਵੇਖਣ ਡਿਆ ਵਾਂ, ਪੱਠੇ ਤੇ ਉਦਾਂ ਹੋਣ ਨਹੀਂ ਡੇ ਗਾੜੀ, ਤੇ ਮਗਰ ਇਹਨੂੰ ਸਪਰੇਅ ਮਾਰ ਦਈਏ ਇੱਕ।
ਇਹੋ ਹੀ ਕਾਇਮ ਹੋਏ ਨੇ ਆ। ਚੱਲ ਬਾਕੀ ਗਾੜੀ ਉਹ ਹੈਗੇ ਆ, ਠੀਕ ਨੀ?
ਆਹ ਤੇ ਲਾਉਣ ਦੇ ਜਾਣਗੇ। ਉਹ ਉਹਨੇ ਲੈਣੇ 10-15 ਦਿਨ।
ਉਹ ਚੱਲ ਕੋਈ ਗੱਲ ਨੀ, ਖਾਦ ਖੂਦ ਪੈ ਗਈ ਤੇ ਹੋਏ ਨੇ ਆ।
ਹੋਰ?
ਬਸ ਤੂੰ ਸੁਣਾ,
ਬਸ ਠੀਕ ਆ, ਮੈਂ ਗੱਲ ਕਰਨੀ ਇੱਕ ਤੁਹਾਡੇ ਨਾਲ।
ਕਾਹਦੀ ਗੱਲ ਕਰਦੀ ਮੇਰੇ ਪੁੱਤ ਨੇ?
ਵਿਆਹ ਆ ਗਿਆ ਤੁਹਾਨੂੰ ਪਤਾ ਹੀ ਆ, ਤੇ ਮੈਨੂੰ ਥੋੜ੍ਹੇ ਪੈਸਿਆਂ ਦੀ ਲੋੜ ਸੀਗੀ।
ਆਹੋ, ਤੇ ਕਿੱਦਣ ਜਾਣਾ ਵਾ?
ਆਪਾਂ ਕੱਲ੍ਹ ਨੂੰ ਹੀ ਜਾਣਾ ਵਾ।
ਹੈਂ ਕੱਲ?
ਕੱਲ੍ਹ। ਹਾਂਜੀ।
ਤੇ ਕਿੰਨੇ ਕਹਿੰਦਾ ਸਰੂਗਾ?
ਵੇਖ ਲਓ ਜਿੰਨੀ ਗੁੰਜਾਇਸ਼ ਤੁਹਾਡੇ ਕੋਲ, 10,000 ਦੇ ਦਿਓ ਮੈਨੂੰ।
ਉਹ ਮੇਰੀ ਗੱਲ ਸੁਣ ਕਮਲਿਆ, ਉਹ ਤੇਰੇ ਸਹੁਰਿਆਂ ਦਾ ਕੰਮ ਆ, ਕੋਈ ਬੰਦਾ ਪੁੱਛ ਹੀ ਲੈਂਦਾ ਵੀ ਭਾਈ ਯਾਰ ਕਿਤੇ ਰੁਪਈਆ 5000 ਦੇ, ਠੀਕ ਨੀ?
ਹਾਂਜੀ।
ਤੇ ਲੋੜ ਵਿਆਹਾਂ 'ਚ ਪੈ ਜਾਂਦੀ ਆ, ਠੀਕ ਨੀ?
ਹੂੰ ਹੂੰ।
ਤੂੰ ਖੜ ਰੁਪਈਆ 15,000 ਕੋਲ।
ਚਲੋ ਜੇ ਗੁੰਜਾਇਸ਼ ਹੈ ਤਾਂ 15 ਦੇ ਦਿਓ, ਜਿੰਨੇ ਲੱਗ ਜਾਣਗੇ ਠੀਕ ਆ, ਬਾਕੀ ਘਰੇ ਲੈ ਆਉਣੇ ਮੈਂ।
ਚੱਲ ਕੋਈ ਗੱਲ ਨੀ, ਤੈਨੂੰ ਮੈਂ ਕਹਿ ਉਹ ਚੱਲ ਯਾਰ ਉਹ ਤੇ ਮੈਨੂੰ ਪਤਾ ਵਾ, ਤੇ ਕੋਈ ਗੱਲ ਨੀ ਪੁੱਤ, ਹੋ ਜੂਗੇ, ਕਿਹੜਾ ਕੰਮ ਆ। ਕੱਲ੍ਹ ਜਾਣਾ ਵਾ?
ਚਲੋ ਠੀਕ ਆ। ਕੱਲ੍ਹ ਜਾਣਾ। ਹਾਂਜੀ।
ਤੇ ਕਿੰਨੇ ਦਿਨ ਰਹਿਣਾ ਫਿਰ ਉੱਥੇ?
ਉਹ ਰਹਿਣਾ ਮੇਰਾ ਤੇ ਰਹਿਣ ਦਾ ਨੀਗਾ ਵਿਚਾਰ ਕੋਈ ਨਹੀਂ, ਸਵੇਰੇ ਜਾਣਾ ਸ਼ਾਮੀ ਆ ਜਾਣਾ।
ਅੱਛਾ, ਉਹ ਚੱਲ ਜੇ ਮੇਰੀ ਗੱਲ ਸੁਣ, ਜ਼ਿਆਦਾ ਕਹਿਣਗੇ ਨਾ ਤੇ ਦਿਹਾੜੀ ਰੰਗ ਦਾ ਕੋਈ ਗੱਲ ਨਹੀਂ, ਠੀਕ ਆ?
ਬਾਕੀ ਫਿਰ ਵੀ ਜੇ ਕੋਈ ਜ਼ਿਆਦਾ ਕਹੂਗਾ ਤੇ। ਹਾਂਜੀ।
ਠੀਕ ਆ, ਗੱਲ ਤੇ ਇੱਥੇ ਪੱਠਿਆਂ ਦੀ ਹੈ ਬਹੁਤੀ, ਤੂੰ ਕਿਸੇ ਬੰਦੇ ਨੂੰ ਕਹਿ ਜੀ, ਠੀਕ ਆ?
ਚਲੋ ਉਹੀ ਮੈਂ ਸੋਚਿਆ ਵੀ ਜੇ ਜ਼ਿਆਦਾ ਕਹਿਣਗੇ ਤੇ।
ਤੇ ਬਾਕੀ ਮੈਂ ਖਲੋ ਕੇ ਲਾ ਕੇ ਕੰਮ ਕਰਾ ਲੈਣਾ।
ਚਲੋ ਕੋਈ ਗੱਲ ਨਹੀਂ ਗਾ, ਠੀਕ ਆ।
ਹੈਂ ਠੀਕ ਨੀ?
ਕੋਸ਼ਿਸ਼ ਕਰੂੰ ਸ਼ਾਮ ਨੂੰ ਆਉਣ ਦੀ, ਜੇ ਨਾ ਆਇਆ ਗਿਆ ਫਿਰ ਇੱਕ ਰਾਤ ਲੱਗ ਜਾਊਗੀ।
ਆਹੋ, ਹੈਂ ਉਹ ਚੱਲ ਕੋਈ ਨੀ। ਤੇ ਇੱਕ ਗੱਲ ਈ ਉਹ ਦਲਜੀਤ ਨੂੰ ਕਹਿ ਖਿਆਲ ਨਾਲ ਰਹੀਂ, ਠੀਕ ਆ?
ਹਾਂਜੀ। ਨਹੀਂ ਕੋਈ ਗੱਲ ਨਹੀਂ, ਪਤਾ ਹੀ ਆ ਉਹਨੂੰ।
ਆਹੋ ਆਹੋ, ਜਿਸ ਤਰ੍ਹਾਂ ਮਰਜ਼ੀ ਵੀ ਆ, ਹੈਂ।
ਹਾਂਜੀ ਹਾਂਜੀ।
ਤੇ ਦਵਾਈ ਬੂਟੀ ਨਾਲ ਹੀ ਲੈ ਜਿਓ।
ਆਹ ਨਹੀਂ ਨਾਲ ਹੀ ਖੜਨੀ।
ਆਹੋ, ਤੇ ਕੋਈ ਗੱਲ ਨਹੀਂ।
ਹਾਂਜੀ।
ਹੈਂ, ਤੇ ਮੈਂ ਆਉਂਦਾ ਘਰ ਨੂੰ ਤੇ ਲੈ ਲਿਓ ਪੈਸੇ।
ਚਲੋ।
ਹੈਂ ਚੱਲ ਠੀਕ ਆ,
ਚਲੋ ਠੀਕ ਆ। ਤੇ ਮੈਂ ਆਣ ਕੇ ਕਰੂੰ ਹੁਣ।
ਆਣ ਕੇ ਕਰਦੀ ਹੁਣ, ਤੈਨੂੰ ਵੀ ਕਹਿ ਦਿੱਤਾ ਵਾ, ਤੇਰੀ ਜ਼ਿੰਮੇਵਾਰੀ ਆ ਹੁਣ, ਠੀਕ ਆ?
ਠੀਕ ਠੀਕ।
ਚੱਲ ਯਾਰ, ਹੈਂ ਹੋਣਾ ਤੇ ਜੀਵਨ ਨੇ ਔਖਾ ਹੀ ਆ, ਪਰ ਇੱਕ ਗੱਲ ਹੈਗੀ ਆ, ਜੀਵਨ ਨੂੰ ਨਹੀਂ ਨਾ ਪਤਾ ਵੀ ਘਰ ਕਿਸ ਤਰ੍ਹਾਂ ਚੱਲਦੇ ਆ। ਹੈਂ ਇਸ ਤਰ੍ਹਾਂ ਹੀ ਜੀਆਂ ਨਾਲ ਬਣਾ ਕੇ ਰੱਖੀਏ ਫੇਰ ਹੀ ਸਾਰੇ ਕੰਮ ਰੋਕ ਆਉਂਦੇ ਆ। ਹੈਂ ਜੇ ਉਹ 15,000 ਲੈ ਵੀ ਜਾਊ ਤੇ ਸਾਰੇ ਉਹਦੇ ਖਾ ਲੈਣੇ ਉੱਥੇ। ਹੈਂ ਬਾਕੀ ਕਹਿ ਤੇ ਡੈਮ ਬਾਕੀ ਘਰ ਨੂੰ ਲੈ ਆਊਂਗਾ, ਪਰ ਜੀਵਨ ਦਾ ਦਿਮਾਗ ਹੈ ਨਹੀਂ ਨਾ। ਚਲੋ ਕੋਈ ਨਹੀਂ, ਵੇਖਦੇ ਕੀ ਬਣਦਾ।
ਦਲਜੀਤ, ਕੀ ਕਰੀ ਜਾਂਦੀ ਆ?
ਹਾਂਜੀ। ਮੈਂ ਕੁਛ ਨਹੀਂ, ਕੱਪੜੇ ਰੱਖਣ ਡਈ ਸੀ।
ਚੱਲ ਮੈਂ ਬੰਦ ਕਰ ਦਿੰਦਾ।
ਇੱਥੇ ਬਹਿ। ਅੱਛਾ ਗੱਲ ਸੁਣ, ਆਪਣੇ ਚਾਚੇ ਦੇ ਮੁੰਡੇ ਨੂੰ ਕੀ ਪਿਆਰ ਦੇਣਾ?
ਹਾਂਜੀ। ਕੱਪੜੇ ਤੇ ਬਣਾ ਲਏ, ਤਿਆਰ ਕੀ ਕਰਨਾ ਹੁਣ?
ਉਹ ਨਹੀਂ ਛਡਾਣੇ, ਉਹ ਤੂੰ ਕੋਈ ਸੋਨੇ ਦੀ ਚੀਜ਼ ਵੀ ਨਹੀਂ ਬਣਾਈ। ਮੈਂ ਤੈਨੂੰ ਕਹਿੰਦਾ ਰਿਹਾ ਸਗੋਂ ਕੋਈ ਛਾਪ ਛੂਪ ਲੱਲਾ ਹਨਾ। ਤੇ ਹੁਣ ਇਦਾਂ ਕਰ, ਬਹੁਤਾ ਨਹੀਂ, ਰੁਪਈਆ 5100 ਦੇ ਉਹਨੂੰ।
ਨਹੀਂ, ਰਹਿਣ ਦੋ ਤੁਸੀਂ। ਤੁਸੀਂ ਏਦਾਂ ਕਰੋ, ਤੁਸੀਂ ਇਕੱਲੇ ਹੋ ਆਓ, ਮੈਨੂੰ ਰਹਿਣ ਦੋ।
ਉਹ ਤੂੰ ਫਿਕਰ ਨਾ ਕਰ, ਮੇਰੀ ਡੈਡ ਨਾਲ ਗੱਲ ਹੋ ਗਈ ਆ।
ਉਹ ਨਾ ਇਹ ਮੰਮੀ ਤੁਹਾਡੇ ਨਾਲ ਫੇਰ ਲੜ ਪਏ।
ਉਹ ਗੱਲ ਸੁਣ, ਮੈਂ ਡੈਡ ਨਾਲ ਗੱਲ ਕਰ ਲਈ ਆ, ਠੀਕ ਆ? ਉਹਨਾਂ ਕੋਲ ਮੈਂ 10 ਮੰਗਿਆ, ਆਂਦੇ ਤੂੰ 15 ਲੈ ਜਾ।
ਠੀਕ ਆ।
ਸੁਣੀ ਗੱਲ? 5100 ਉੱਥੇ ਦੇ ਦੇ ਤੇ ਬਾਕੀ ਸਟੇਜ ਤੇ ਪਿਆਰ ਦੇ ਦਾਂਗੇ ਜਿੰਨਾ ਬਣੂਗਾ।
ਚਲੋ ਠੀਕ।
ਸਮਝੀ ਗੱਲ?
ਠੀਕ।
ਆਹੋ, ਤੇ ਬਾਕੀ ਫਿਕਰ ਨਾ ਕਰ, ਤੂੰ ਤਿਆਰੀ ਕਰ ਆਪਣੀ। ਤੇ ਕੱਲ ਮੰਮੀ ਨਾਲ ਹੋਈ ਆ ਗੱਲ, ਮੈਂ ਫੇਰ ਕਰ ਲੂੰ।
ਮੰਮੀ ਨੂੰ ਵੀ ਇੱਕ ਵਾਰੀ ਪੁੱਛ ਲਓ ਤੁਸੀਂ।
ਸੁਣੀ ਗੱਲ?
ਚਲੋ ਠੀਕ।
ਤੂੰ ਆਪਣੀ ਜਿਹੜਾ ਲੀੜਾ ਕੱਪੜਾ ਲੈਣਾ ਲੈ ਲਾ।
ਚਲੋ ਠੀਕ।
ਠੀਕ ਆ? ਤੇ ਸਵੇਰੇ ਕੱਲ ਪਹਿਲੇ ਟਾਈਮ ਫਿਰ ਚੱਲ ਜਾਂਗੇ ਆਪਾਂ।
ਚਲੋ ਠੀਕ।
ਠੀਕ ਆ?
ਠੀਕ।
ਚੱਲ ਠੀਕ ਆ।
ਚਲੋ। ਗੁਸ਼ਨ ਕਿੰਨੇ ਚੰਗੇ ਆ, ਮੇਰਾ ਕਿੰਨਾ ਸੋਚਦੇ ਆ ਮੇਰੇ ਬਾਰੇ।
ਮਨਾ ਇਹਨੇ ਤੇ ਵਿਆਹ ਜਾਣਾ ਹੀ ਜਾਣਾ ਵਾ, ਤੇ ਪਿਓ ਨੇ ਵੀ ਕਿਹਾ ਤਾਂ ਚਲ ਜਾ, ਉੱਤੋਂ 15,000 ਰੁਪਈਆ ਦੇਣ ਡਿਆ ਵਾ। ਤੇ ਸ਼ਦੈਣੇ ਤੂੰ ਕੋ ਬੁਰੀ ਬਣ ਡਈ ਆ ਆਪਣੇ ਪੁੱਤ ਨਾਲ? ਮੈਨੂੰ ਆਪਣੇ ਪੁੱਤ ਨਾਲ ਨਹੀਂ ਮਾੜੀ ਬਣਨਾ ਚਾਹੀਦਾ। ਸਾਰੀ ਗੱਲ ਤੇ ਉਹਦੀ ਨਹੁੰ ਦੀ ਆ, ਮੁੰਡੇ ਨਾਲ ਮੈਂ ਕੱਲ ਹੀ ਮਾੜੀ ਬਣੀ ਆ, ਮੈਂ ਤੇ ਆਪ ਸ਼ਦੈਣ ਬਣ ਗਈ। ਹੁਣ ਨਾ ਕਿਸੇ ਨਾ ਕਿਸੇ ਤਰੀਕੇ ਨਾਲ ਮੈਨੂੰ ਸਨੀ ਨੂੰ ਵੱਸ 'ਚ ਕਰਨਾ ਪੈਣਾ ਵਾ। ਆਪਣੇ ਪੁੱਤ ਨਾਲ ਕਰੂੰਗੀ ਪਿਆਰ ਤੇ ਨਹੁੰ ਨੂੰ ਕਰੂੰਗੀ ਘਰੋਂ ਬਾਹਰ, ਫੇਰ ਗੱਲ ਬਣਨੀ ਆ ਮੇਰੀ। ਸਨੀ ਪੁੱਤ, ਗੱਲ ਸੁਣ ਮੇਰੀ।
ਹਾਂਜੀ। ਹਾਂਜੀ।
ਕੀ ਕਰਨ ਡਿਆ ਮੇਰਾ ਪੁੱਤ?
ਕੁਛ ਨਹੀਂ, ਮੈਂ ਬਾਹਰ ਨੂੰ ਚੱਲਿਆ ਸੀਗਾ।
ਅੱਛਾ, ਤੇ ਪੁੱਤ ਵਿਆਹ ਦੀ ਤਿਆਰੀ ਕਰ ਲਈ ਆ?
ਵਿਆਹ ਦੀ ਤਿਆਰੀ ਹੋ ਗਈ ਆ।
ਚੱਲ ਆ ਤੇ ਵਧੀਆ ਕੀਤਾ ਤੂੰ। ਹੈਂ, ਕੱਪੜੇ ਕੁੱਪੜੇ ਤੇ ਮੇਰੇ ਖਿਆਲ ਬਣਾ ਲਿਆਂਦੇ ਉਹ ਦਿਨ।
ਹਾਂਜੀ।
ਅੱਛਾ, ਤੇ ਫਿਰ ਵਾਹਵਾ ਹਾਰੇ ਪੈਸੇ ਖੜੀ ਚੰਗਾ, ਏਦਾਂ ਨਾ ਜਾਵੀਂ, ਤੂੰ ਪਹਿਲੀ ਵਾਰੀ ਜਾਣਾ ਵਾ।
ਉਹ ਪੈਸੇ ਮੈਂ ਡੈਡ ਨੂੰ ਕਹੇ ਆ।
ਤੇ ਕੀ ਆਂਦੇ ਡੈਡੀ ਤੇਰੇ?
ਕਹਿੰਦੇ ਕੋਈ ਨਾ ਲੈ ਜੀ।
ਅੱਛਾ, ਤੇ ਕੋਈ ਨਹੀਂ, ਜੇ ਲੋੜ ਹੋਰ ਹੋਊ ਤਾਂ ਤੈਨੂੰ ਮੈਂ ਵੀ ਦੇ ਦੂੰਗੀ ਪੈਸੇ।
ਹਾਂਜੀ। ਉਹ ਨਹੀਂ ਨਹੀਂ ਮੰਮੀ, ਸਰ ਜਾਣਾ ਵਾ।
ਆਹੋ, ਤੇ ਮੂੰਹ ਕਾਹਨੂੰ ਢਿੱਲਾ ਜਿਹਾ ਕੀਤਾ ਵਾ?
ਉਹ ਨਹੀਂ, ਢਿੱਲਾ ਨਹੀਂ ਆ, ਉਦਾਂ ਹੀ।
ਹਾਂ, ਏਦਾਂ ਨਾ ਮੂੰਹ ਕਰਿਆ ਕਰ, ਮੈਨੂੰ ਨੀ ਚੰਗਾ ਲੱਗਦਾ।
ਹੂੰ। ਉਹ ਨਹੀਂ ਨਹੀਂ, ਕੋਈ ਨਾ, ਮੈਂ ਠੀਕ ਵਾਂ।
ਮੇਰੀ ਗੱਲ ਸੁਣ, ਤੂੰ ਤੇ ਮੇਰਾ ਪੁੱਤ ਵਾ, ਹੈ ਕੱਲਾ ਕੱਲਾ ਤੇ ਤੂੰ ਮੇਰਾ ਪੁੱਤ ਵਾ, ਹੋਰ ਮੈਂ ਕਿਹਦੇ ਵੱਲ ਵੇਖ ਕੇ ਜੀਣਾ ਵਾ?
ਹਾਂਜੀ। ਹੂੰ।
ਐਵੇਂ ਨਾ ਏਦਾਂ ਮੂੰਹ ਜਿਹਾ ਢਿੱਲਾ ਜਿਹਾ ਬਣਾ ਕੇ ਫਿਰਿਆ ਕਰ। ਕੋਈ ਗੱਲ ਨਹੀਂ, ਆਹ ਤੁਹਾਡੀ ਉਮਰ ਹੱਸਣ ਖੇਡਣ ਦੀ ਆ, ਠੀਕ ਵਾ ਨਾ?
ਉਹ ਨਹੀਂ। ਹੂੰ।
ਜਾ ਤੂੰ ਵਿਆਹ ਟੌਰ ਨਾ ਰਹਿ ਕੇ ਆ 2 ਦਿਨ, ਕੋਈ ਗੱਲ ਨਹੀਂ, ਇੱਥੇ ਦਾ ਮੈਂ ਸਾਂਭ ਲੂੰਗੀ ਮਗਰੋਂ, ਠੀਕ ਵਾ ਨਾ?
ਉਹ ਨਹੀਂ, ਮੈਂ 2 ਦਿਨ ਹੀ ਰਹਿਣਾ ਮੰਮੀ, ਆ ਜਾਣਾ ਮੈਂ ਸ਼ਾਮਾਂ ਨੂੰ।
ਹਾਂ, ਚੱਲ ਉਹ ਤੇਰੀ ਮਰਜ਼ੀ ਆ, ਤੇ ਜੇ ਪੈਸਿਆਂ ਦੀ ਲੋੜ ਹੋਊ ਨਾ ਹੋਰ, ਤੇ ਉਹ ਵੀ ਮੇਰਾ ਪੁੱਤ ਮੈਨੂੰ ਦੱਸ ਦੀ।
ਹਾਂ। ਉਹ ਨਹੀਂ, ਪੈਸੇ ਸਰ ਜਾਣਾ ਵਾ, ਮੈਂ ਕਹੇ ਡੈਡੀ ਨੂੰ।
ਚੱਲ ਠੀਕ ਆ, ਫਿਰ ਵੇਖ ਲਾ ਤੇ ਕਰ ਲਓ ਫਿਰ ਤਿਆਰੀ ਹੈ।
ਚਲੋ ਠੀਕ ਆ।
ਆਹੋ।
ਹੂੰ। ਮਾਤਾ ਨੂੰ ਕੀ ਹੋਇਆ? ਉਹ ਇੱਕ ਤੇ ਇਹਦਾ ਨਹੀਂ ਪਤਾ ਲੱਗਦਾ, ਮਿੰਟ ਚ ਦੀ ਕੁਛ ਤੇ ਮਿੰਟ ਚ ਦੀ ਕੁਛ। ਇਹ ਪੈਸੇ ਹੋਰ ਲੈ ਜਾ ਨਾ ਬਾਬਾ, ਜਿੰਨੇ ਬਾਪੂ ਨੇ ਕਹੇ ਉਨੇ ਹੀ ਖੜਨੇ ਆ। ਮਾਤਾ ਦਾ ਕੀ ਪਤਾ ਬਾਅਦ 'ਚ ਕੀ ਕਹਿ ਦੇਣਾ।
ਵੇਖ ਕਿੱਦਾਂ ਘੋੜੇ ਵੇਚ ਕੇ ਸੁੱਤੀ ਆ। ਤਾਂ ਉੱਠ।
ਕੀ ਕਰਾਂ ਦੱਸ?
ਅੱਗੇ 4-5 ਦਿਨ ਉੱਥੇ ਲਾਈ ਆ, ਆ ਕੇ ਲੰਮੇ ਪੈ ਗਈ ਆ।
ਹਾਂ, ਤੇ ਪੈਣਾ ਨੀ ਲੰਮੇ ਦੱਸ?
ਵਿਹਲੀਆਂ ਖਾਣ ਗਿੱਝ ਗਈਆਂ ਤੂੰ।
ਆਹੋ, ਵਿਹਲਿਆਂ ਕੀ ਖਾਣ ਗਿੱਜਣੀਆਂ ਵਾ।
ਘਰ ਵੇਖ ਕਿੰਨਾ ਗੰਦ ਪਿਆ ਈ ਓ, ਸਾਰੀਆਂ ਨੁੱਕਰਾਂ ਭਰੀਆਂ ਕੂੜੇ ਦੇ ਨਾਲ।
ਆਏ ਹੈ, ਗੰਦ ਵੇਖ ਕੇ ਤਾਂ ਲੰਮੇ ਪੈ ਗਈ ਆ, ਹਿੰਮਤ ਨਹੀਂ ਹੋਈ ਇੰਨਾ ਗੰਦ ਚੁੱਕਣ ਦੀ, ਤੇ ਮੈਂ ਕਿਹਾ ਚੱਲ ਘੜੀ ਰੈਸਟ ਕਰ ਲੈਨੀ ਆ ਤੇ ਫਿਰ ਹੌਸਲਾ ਜਿਹਾ ਕਰਕੇ ਤੇ ਫਿਰ ਅੰਦਰ ਬਾਹਰ ਸਫਾਈ ਕਰੂੰਗੀ।
ਹਾਂ,
ਇੱਕੋ ਵਾਰੀ ਤਾਂ ਹੁਣ ਹੋਣੀ ਨਹੀਂ ਜਿੰਨਾ ਖਲਾਰਾ ਪਾਇਆ ਤੁਸੀਂ ਕਿਤੇ। ਬੰਦਾ ਕਿਤੇ ਮਾੜਾ ਮੋਟਾ ਝਾੜੂ ਲਾ ਦਿੰਦਾ ਕਿਤੇ ਪਿੱਛੋਂ, ਪਰ ਨਾ ਕਿੱਥੋਂ ਹੈ ਕਿਤੇ ਸਰਦਾਰ ਬਣ ਕੇ ਬਹਿ ਰਹਿਣਾ।
ਦੱਸਾਂ ਝਾੜੂ ਮੈਂ ਲਾਉਣੇ ਸੀ?
ਆ ਲੈ ਤੇ ਲਾਉਂਦੇ ਨੀ ਬੰਦੇ ਬੁੱਢੀਆਂ ਨਾ ਘਰ ਹੁਣ ਤੇ ਫਿਰ ਕੀ ਸੀਗਾ।
ਲਾ ਲੈਂਦੇ ਬੰਦੇ ਇੱਥੇ।
ਹਾਂ
ਹਾਂ, ਚੁਗਲੀਆਂ ਕਰਨ ਵਾਲੀ ਕੋਈ ਆ ਜੇ ਤੇ ਤੂੰ ਐ ਠੀਕ ਆ ਹੁਣੇ ਹੀ।
ਨਾ ਕਿਹੜੀਆਂ ਚੁਗਲੀਆਂ ਕਰਨ ਵਾਲੀਆਂ ਆਉਂਦੀਆਂ ਵਾ?
ਉਦਾਂ ਗੱਲ ਹੀ ਕੀਤੀ ਇੱਕ ਮੈਂ।
ਜੇ ਮੈਂ ਜੀਵਨ ਵੱਲ ਜਾਂਦੀ ਸੀਗੀ ਤਾਂ ਤੁਸੀਂ ਕਪੱਤ ਕਰਕੇ ਤੇ ਮੈਨੂੰ ਘਰੇ ਬਿਠਾ ਲਿਆ ਵਾ ਵੀ ਉਹਦੇ ਵੱਲ ਨਹੀਂ ਜਾਣਾ, ਜੇ ਗਈ ਤੇ ਵੇਖੀ ਕੀ ਬਣਦਾ ਵਾ। ਤੇ ਜੇ ਹੁਣ ਮੈਂ ਘਰ ਲੰਮੇ ਪਈ ਆ, ਤੁਹਾਡੇ ਕੋਲ ਨਹੀਂ ਬਰਦਾਸ਼ਤ ਹੋਣ ਡਿਆ।
ਲੰਮੇ ਪੈ, 100 ਵਾਰੀ ਪੈ, ਪਹਿਲਾਂ ਕੰਮ ਤਾਂ ਕਰ ਕੋਈ।
ਕੰਮ ਮੈਨੂੰ ਪਤਾ ਮੈਂ ਕੀ ਕਰਨਾ ਕੀ ਨਹੀਂ ਕਰਨਾ, ਠੀਕ ਵਾ ਨਾ? ਤੁਹਾਨੂੰ ਸਲਾਹਾਂ ਦੇਣ ਦੀ ਲੋੜ ਨਹੀਂ ਆ। ਜੇ ਤੁਸੀਂ ਹੁੰਦੇ ਸਿਆਣੇ ਤਾਂ ਮਗਰੋਂ ਇੰਨਾ ਗੰਦ ਪੈਂਦਾ ਹੀ ਨਾ ਜਿੰਨਾ ਪਾ ਕੇ ਬੈਠੇ ਆ ਤੁਸੀਂ। ਐਦਾਂ ਥੋੜੀ ਗੰਦ ਲੋਕੀ ਪਾ ਕੇ ਪੈਂਦੇ ਆ।
ਤੂੰ ਤਾਂ ਡੇਰਾ ਲਾ ਕੇ ਉੱਥੇ ਬਹਿ ਗਈ ਸੀ, ਇੱਕ ਦਿਨ ਦਾ ਕਰਕੇ ਗਈ, 4 ਦਿਨ ਲਾਈ ਉੱਥੇ ਤੂੰ।
ਡੇਰੇ ਆ ਤੇ ਫਿਰ ਇਦਾਂ ਹੀ ਆ, ਵੇਲਾ ਕੁਵੇਲਾ ਹੋ ਹੀ ਜਾਂਦਾ ਥੋੜਾ, ਇੱਕ ਦੋ ਦਿਨ ਦਾ ਵਾਧਾ ਘਾਟਾ ਸਰਦਾ ਹੀ, ਮਗਰ ਤਾਂ ਹੀ ਰਹਿ ਪਈ ਆ। ਨਾਲੇ ਵਾਹਵਾ ਤੁਹਾਡਾ ਦਿਨ ਸੌਖੇ ਨਿਕਲ ਗਏ।
ਆਹ ਜਿਹੜੀ ਜੀਵਨ ਦੇ ਮਿਹਣੇ ਮਾਰਦੀ ਨਾ ਮੈਨੂੰ, ਇਹ ਤੈਨੂੰ ਪਤਾ ਕਿਉਂ ਡੱਕਿਆ ਮੈਂ ਉੱਥੇ ਜਾ ਕੇ?
ਕਿਉਂ ਡੱਕਿਆ ਸੀ?
ਜਾ ਕੇ ਨਾ ਕਦੀ ਉਹ ਸਨੀ ਦੀ ਘਰ ਦੀ ਨੂੰ ਤੇ ਕਦੀ ਜੀਵਨ ਚੁੱਕਣਾ ਤੇ ਨਹੀਂ ਜਾ ਕੇ ਤੂੰ।
ਨਾ ਤੁਸੀਂ ਉੱਥੇ ਕੈਮਰੇ ਲਾਏ ਆ ਕਿ ਜੇ ਤੁਸੀਂ ਵੇਂਦੇ ਮੈਨੂੰ ਵੀ ਹਾਂ ਮੈਂ ਸਨੀ ਦੇ ਘਰ ਦੇ ਨੂੰ ਚੁੱਕਣਾ ਦੇਣ ਡਈ ਆ। ਨਾ ਜੇ ਮੈਂ ਸਨੀ ਦੇ ਘਰ ਦੇ ਨੂੰ ਚੁੱਕਣਾ ਦਿੰਦੀ ਤੇ ਜੀਵਨ ਕਿੱਥੇ ਹੁੰਦੀ ਉਦੋਂ? ਉਹ ਘਰੇ ਹੀ ਹੁੰਦੀ ਕਿ ਤੈਨੂੰ ਮਾਸਟਰਾਣੀ ਤੇ ਲੱਗੀ।
ਉਹ ਤੈਨੂੰ ਫੋਨ ਕਰਦੀ ਨੂੰ ਸੁਣਨ ਤੈਨੂੰ ਕੀ ਗੱਲਾਂ ਕਰਦੀ ਸੀ?
ਕੀ ਸੁਣਿਆ ਸੀਗਾ?
ਸਾਰੇ ਪਿੰਡ 'ਚ ਵਾੜ ਲਾਇਆ ਤੂੰ,
ਹਾਂ, ਮੈਨੂੰ ਉਹਨੇ ਪੁੱਛਿਆ ਵੀ ਆਹ ਗੱਲ ਹੋਈ ਤੁਹਾਡੇ ਘਰ ਲਾਗੇ, ਤੇ ਮੈਂ ਕਿਹਾ ਆਹੋ ਠੀਕ ਹੋਈ, ਮੈਂ ਕਿਸੇ ਵਾਸਤੇ ਕਿਉਂ ਝੂਠ ਬੋਲਾਂ? ਗੱਲਾਂ ਕਰਦੇ ਤੁਸੀਂ 24 ਘੰਟੇ ਮੇਰੇ ਸਿਰ ਤੇ ਚੜੇ ਰਹਿੰਦੇ ਜੇ।
ਝੂਠ ਬੋਲੇ ਤੂੰ।
ਖਬਰਦਾਰ ਜੇ ਮੈਂ ਨਾਲ ਵਾਧੂ ਗੱਲ ਕੀਤੀ ਤੇ ਬਸ।
ਜੇ ਉਧਰ ਜਾ ਕੇ ਗੱਲ ਕੀਤੀ ਨਾ ਕੋਈ ਤੇ ਵੇਖੀ ਤੇਰਾ ਹਾਲ ਕੀ ਬਣਦਾ ਈ ਉਹ।
ਹਾਂ, ਮੈਂ ਜਾਣਾ ਵਾ, ਮੈਂ ਜਾਣਾ ਵਾ।
ਜਾ ਕੇ ਵੇਖੀ ਭਲਾ ਉਧਰ ਤੂੰ,
ਲੱਗੀ ਸਮਝ? ਜੇ ਮੈਂ ਨਹੀਂ ਜਾਊਂਗੀ ਤੇ ਤੁਸੀਂ ਨਹੀਂ ਜਾਓਗੇ। ਲੱਗੀ ਨਾ? ਐਵੇਂ ਬਸ ਬੇਵਜ੍ਹਾ ਰੌਲਾ ਪਾਉਂਦੇ ਰਹਿੰਦੇ ਹੁੰਦੇ ਜੇ।
ਲੱਤਾਂ ਤੋੜੂ ਤੇਰੀਆਂ ਮੈਂ। ਕਿੱਦਾਂ ਜਾਊਂਗੀ ਤੂੰ ਭਲਾ? ਇਹ ਇੱਕ ਦਿਨ ਦਾ ਕਹਿ ਕੇ 4 ਦਿਨ ਲਾਈ ਕਿਤੇ ਵਾਰਾ ਹੋਈ ਓਏ। ਕਰਦਾ ਮੁੰਡੇ ਨੂੰ ਫੋਨ ਉੱਥੇ, ਕਰਦਾ ਤੇਰੀ ਮੈਂ ਉੱਥੇ ਕਲਾਸ ਲਾਉਣਾ ਤੇਰੀ। ਹੱਦ ਹੋ ਗਈ ਇਹਦੇ ਵਾਲੀ, ਸਿਰ ਦੇ ਵਾਲ ਨੂੰ ਪੈਣ ਡਈ ਆ।